ਹਾਂਜੀ ਸਰ, ਜਿਹੜਾ ਰੇਪ ਵਾਲਾ ਮਾਮਲਾ ਹੈ, ਕਿੰਨੇ ਸਾਲ ਦੀ ਬੱਚੀ, ਕੀ ਮਾਮਲਾ
ਮਾਮਲਾ ਕੀ ਹੈ?
ਇਹ ਸਾਡੇ ਕੋਲ ਕੱਲ ਸਵੇਰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਆਈ ਸੀ ਕਿ ਮਤਲਬ ਜਿਹੜਾ ਹੈਗਾ ਅਰੋੜਾ ਪੈਲੇਸ ਆ, ਉਹਦੀ ਬੈਕ ਸਾਈਡ ਤੇ ਵਿਹੜਾ ਹੈਗਾ ਜਿੱਥੇ ਪ੍ਰਵਾਸੀ ਲੋਕ ਰਹਿੰਦੇ ਨੇ, ਉੱਥੇ ਇੱਕ ਬੱਚੀ ਨਾਲ ਰੇਪ ਹੋਇਆ ਹੈਗਾ। ਜਦੋਂ ਸਾਡੇ ਉੱਥੇ ਐਸਐਚਓ ਆਈਓਸ ਉੱਥੇ ਗਏ, ਉਹਨਾਂ ਨੇ ਸਾਰਾ ਪੜਤਾਲ ਕੀਤੀ ਤਾਂ ਉੱਥੇ ਜਿਹੜੀ ਬੱਚੀ ਦੀ ਮਦਰ ਨੇ ਬਿਆਨ ਲਿਖਾਇਆ ਕਿ ਮਤਲਬ ਸਾਡੇ ਮਤਲਬ ਰਾਤ ਨੂੰ ਅਸੀਂ ਸੁੱਤੇ ਪਏ ਸੀਗੇ ਤੇ ਸਾਡੇ ਹੀ ਮਤਲਬ ਉਸੇ ਵਿਹੜੇ 'ਚ ਰਹਿਣ ਵਾਲਾ ਇੱਕ ਬੰਦਾ ਜਿਹੜਾ ਹੈਗਾ ਪ੍ਰਮੋਦ ਕੁਮਾਰ, ਉਹ ਮੇਰੀ ਰਾਤ ਬੱਚੀ ਨੂੰ ਚੁੱਕ ਕੇ ਲੈ ਗਿਆ ਤੇ ਉਹਨੇ ਕਮਰੇ 'ਚ ਜਾ ਕੇ ਉਹਨਾਂ ਨਾਲ ਮਤਲਬ ਗਲਤ ਕੰਮ ਕੀਤਾ ਹੈਗਾ। ਕੋਈ ਬੱਚੀ, ਕਿਉਂਕਿ ਉਹਦੀ ਮਦਰ ਨੇ ਕਿਹਾ ਕਿ ਜਦੋਂ ਬੱਚੀ ਨੂੰ ਮੈਂ ਸਵੇਰੇ ਦੇਖਿਆ ਤਾਂ ਪ੍ਰਾਈਵੇਟ ਪ੍ਰਾਈਵੇਟ ਪਾਰਟਸ 'ਤੇ ਨਾ ਬਲੱਡ ਵਗੈਰਾ ਲੱਗਿਆ ਹੋਇਆ ਤੇ ਖੂਨ ਆ ਰਿਹਾ ਸੀਗਾ, ਤੇ ਬੱਚੀ ਨੇ ਇਸ਼ਾਰਾ ਕਰਕੇ ਕਿਹਾ ਕਿ ਇਸ ਅੰਕਲ ਨੇ ਮੇਰੇ ਨਾਲ ਗਲਤ ਕੰਮ ਕੀਤਾ ਹੈਗਾ।
ਇਹ ਸਰ, ਇਹ ਕਿੰਨੇ ਵਜੇ ਦੀ ਗੱਲ ਹੈ ਜੀ ਰਾਤ?
ਇਹ ਰਾਤ ਉਹਦੀ ਮਦਰ ਦੱਸਣ ਮੁਤਾਬਕ ਵੀ ਦੋ ਢਾਈ ਵਜੇ ਉਹਨੂੰ ਉਠਾ ਕੇ ਲੈ ਕੇ ਗਿਆ ਤੇ ਉਹਨਾਂ ਨੇ ਸਵੇਰੇ ਸਾਢੇ ਛੇ ਸੱਤ ਵਜੇ ਉੱਠ ਕੇ ਦੇਖਿਆ ਹੈਗਾ ਕਿ ਬੱਚੀ ਦੇ ਜਦੋਂ ਇਹ ਹਾਂ, ਵਿਹੜਾ ਹੈਗਾ, ਮਤਲਬ ਦੋ ਮੰਜ਼ਿਲਾਂ ਬਣੀਆਂ ਹੋਈਆਂ, ਵਿਹੜਾ ਹੈਗਾ।
ਕੀ ਵਿਹੜਾ ਪੂਰਾ ਜੀ?
ਪ੍ਰਵਾਸੀ?
ਪ੍ਰਵਾਸੀ?
ਹਾਂ, ਦੋਨੋਂ ਪਰਿਵਾਰ ਪ੍ਰਵਾਸੀ, ਸਾਰੇ ਪ੍ਰਵਾਸੀ ਰਹਿੰਦੇ ਨੇ ਉੱਥੇ।
ਸਰ, ਅੱਛਾ, ਗ੍ਰਿਫਤਾਰ ਕਰ ਲਿਆ ਆਰੋਪੀ ਨੂੰ?
ਹਾਂ, ਆਰੋਪੀ ਗ੍ਰਿਫਤਾਰ ਕਰ ਲਿਆ, ਉਹਦੀ ਅੱਗੋਂ ਤਫਤੀਸ਼ ਜਾਰੀ ਆ, ਉਹ ਕੋਲ ਹੋਰ ਫੈਕਟਸ ਜਿਹੜੇ ਹੈਗੇ ਉਹਦੇ ਤੁਹਾਨੂੰ ਦੱਸਦਾ।
ਮਾਮਲਾ ਕਿਹੜਾ ਕਿਹੜਾ
ਇਹ 'ਚ ਅਸੀਂ F I R number ਤਰੇਹਠ under section ਤਿੰਨ ਸੌ ਛਿਹੱਤਰ ਪੌਕਸੋ ਐਕਟ ਦੇ ਤਹਿਤ ਪਰਚਾ ਦਰਜ ਕਰਤਾ ਹੈ। ਤਫਤੀਸ਼ ਜਾਰੀ ਹੈ। ਬੱਚੀ ਦਾ ਮਤਲਬ ਮੈਡੀਕਲ ਕਰਵਾ ਲਿਆ ਗਿਆ, ਫਿਲਹਾਲ ਅਜੇ ਉਹ ਹਸਪੀਟਲ ਹੀ ਹੈ, ਉਹਦੇ ਫਰਦਰ ਅਜੇ ਟੈਸਟ ਵਗੈਰਾ ਹੋਣੇ ਨੇ।
ਬੱਚੀ ਦੀ ਹਾਲਾ- ਹਾਲਤ ਇਸ ਟਾਈਮ ਸਥਿਰ ਹੈ, ਸਹੀ?
ਹਾਂ, ਬੱਚੀ ਬਿਲਕੁਲ ਠੀਕ ਠਾਕ ਆ, ਉਹਨੂੰ ਬਸ ਉਹਦੇ ਟੈਸਟ ਵਗੈਰਾ ਹੋਣ ਤੋਂ ਬਾਅਦ ਉਹਨੂੰ ਛੁੱਟੀ ਮਿਲ ਜਾਏਗੀ।
ਉਮਰ ਉਮਰ ਕਿੰਨੀ ਹੋਣੀ?
ਕਿੰਨੀ ਏਜ ਕਿੰਨੀ
ਬੱਚੀ ਉਹਦੇ ਮਦਰ ਦੇ ਦੱਸਣ ਮੁਤਾਬਕ ਇੱਕ ਇੱਕ ਅਠਾਰਾਂ ਦਾ ਬਰਥ ਆ, ਸਾਢੇ ਛੇ ਸਾਲ ਉਮਰ ਬਣਦੀ ਉਹਦੀ।
ਜੀ, ਜਾਂਚ ਕੀਤੀ ਜਾ ਰਹੀ ਹੈ?
ਬਿਲਕੁਲ ਜਾਂਚ ਕੀਤੀ ਜਾ ਰਹੀ ਹੈ, ਸਾਰੇ ਸਬੂਤ ਇਕੱਠੇ ਲਿਆ ਕੇ ਦੋਸ਼ੀ ਨੂੰ ਵੱਧ ਤੋਂ ਸਜ਼ਾ ਦਿਲਾਈ ਜਾਏਗੀ।